ਇਹ ਹੈ ਜੀ ਸਾਡੀ ਛੋਟੀ ਜਿਹੀ ਜਾਨ। ਦੁੱਧ ਪੀਣਾ ਹੈ, ਦੁੱਧ ਦੇਣੇ ਤੇਰਾ ਦੁੱਧ ਪਿਆ ਇਹਨੂੰ ਆ ਕੇ ਇੱਧਰ। ਪਿਆਉਣਾ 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 ਦੁੱਧ ਪਿਆਉਣਾ ਪਿਆਉਣਾ ਮੇਰੀ ਸੋਹਣੀ ਜੀ ਨੂੰ ਪਿਆਉਣਾ। ਤੈਨੂੰ ਖੜੀ ਕਰਦਾ, ਖੜ ਜਾ। ਹੁਣ ਇਹਦਾ ਨੰਬਰ ਹੈ ਸੂਣ ਦਾ ਤੇ ਇਹਦਾ ਸੂਣ ਦਾ, ਫਿਰ ਉਹਦਾ ਸੂਣ ਦਾ ਤੇ ਇਹਦਾ, ਇਕੱਠੀਆਂ ਚਾਰ ਨੇ ਸੂਣੀਆਂ। ਰੱਬ ਰੱਖੇ ਸੁੱਖ ਤੰਦਰੁਸਤੀ ਨਾਲ ਸੂ ਪੈਣ, ਫੇਰ ਹੋ ਜੂ ਜੈ ਜੈਕਾਰ। ਇੱਧਰ ਚਿੱਟੀ ਦੇ ਕੱਲ੍ਹ ਟੀਕਾ ਭਰਾਇਆ ਇੱਧਰ ਚਿੱਟੀ ਦੇ। ਇਹ ਅੱਡ ਬੰਨ੍ਹ ਰੱਖੀ, ਤੰਗ ਜਾ ਕਰਦੀ ਸੀ ਗਾਂਆਂ ਨੂੰ, ਇਹ ਤਾਂ ਕਰਕੇ ਇਹਨੂੰ ਅੱਡ ਬੰਨ੍ਹਤਾ। ਇਹਦੇ ਕੱਲ੍ਹ ਕਰਾਏ ਆ ਇਹ ਆਈ। ਇੱਧਰ ਆ ਖੜੀਆਂ ਸਾਡੀਆਂ ਠੇਮੜੀਆਂ। ਇਹ ਹੈ ਜੀ ਸਾਡਾ ਛੋਟਾ ਜਿਹਾ ਫਾਰਮ। ਤੁਹਾਨੂੰ ਉੱਧਰ ਵੀ ਦਿਖਾਉਣੇ ਆ। ਖੜਾ ਸੁੱਖੀ ਦਾ ਸੱਠ ਸੌ ਪਚਵੰਜਾ ਸੁੱਖੀ ਦਾ। ਉਧਰੋਂ ਸਾਡੀ ਆ ਵੀ ਹੁਣ ਏ ਆਈ ਕਰਾਉਣੀ ਇਹਦੀ ਵੀ, ਹੁਣ ਇਹ ਵੀ ਭਾਲਦੀ ਆ ਹੁਣ। ਲਓ ਜੀ, ਬੱਚਿਆਂ ਨੂੰ ਵੀ ਪਾਣੀ ਦਿੱਤਾ ਪਾ, ਢੋਲ ਭਰਤਾ, ਤੜਕੇ ਤੱਕ ਇਹਨਾਂ ਨੂੰ ਮੁੱਕਦਾ ਨਹੀਂ ਹੋਣਾ। ਹੁਣ ਆਪਾਂ ਕਰ ਦਈਏ ਮੋਟਰ ਬੰਦ। ਗਾਂਆਂ ਤੇ ਵੀ ਫੁਹਾਰੇ ਜਿਹੇ ਮਾਰ ਤੇ ਬਾਹਲਾ ਮਾਰਦੇ ਨੀ, ਗਾਂ ਸੂਈ ਹੋਈ ਹੈ। ਤੇ ਆ ਚੱਕੋ, ਮੋਟਰ ਕਰਤੀ ਆਪਾਂ ਬੰਦ। ਇੱਧਰ ਬਣੀ ਜਾਂਦੀ ਹੈ ਸੜਕ। ਸੁੱਖ ਨਾਲ ਅੱਠ ਨੌ ਮਹੀਨੇ ਹੋ ਗਏ ਪੱਟੀ ਨੂੰ, ਬਹੁਤ ਬੁਰਾ ਹਾਲ ਸੀ। ਹੁਣ ਬਣਦੀ ਇਹਦੀ ਸੰਭਾਵਨਾ ਜੀ, ਬਣ ਜੂਗੀ। ਲੱਗੇ ਤਾਂ ਪਏ ਐ, ਤੀਜੀ ਚੌਥੀ ਵਾਰ ਆ ਕੇ ਲੱਗ ਗਏ। ਹੁਣ ਦੇਖੋ, ਉਰਾਂ ਆ ਜਾ, ਆ ਜਾ, ਆ ਜਾ, ਅੱਡੇ ਤੇ ਚੱਲ ਗਏ, ਆ ਜਾ। ਉਧਰੋਂ ਆ ਚੱਕੀ ਫਿਰਦਾ ਉਨਾਹਠ ਗਿਆਰਾਂ ਸਾਡਾ।
ਧੁੱਪੇ ਨਾ ਬੈਠ ਪੁੱਤ, ਅੱਡੇ ਤੇ ਆ ਜਾ, ਉੱਥੇ ਆ ਜਾ, ਉੱਥੇ ਛਾਵੇਂ ਆਇਆ, ਛਾਵੇਂ ਨਾਟਕ ਕਰਾਂ ਲੈ ਕੇ। ਹੂੰ, ਨਾਟਕ ਨਾਲ ਕੇ ਛਾਵੇਂ ਆ ਜਾ, ਇੱਥੇ ਖੇਡ ਲੈ। ਹੁਣ ਖੇਡਦਾ ਇੱਥੇ ਭਾਈ ਇਹ। ਇੱਧਰ ਲਾ ਰੱਖੀ ਹੈ ਗੋਭੀ ਮਨਪ੍ਰੀਤ। ਕੱਖ ਜੀ ਵਾਲਾ ਕੱਖ ਕੱਢੀ ਜਾਂਦੀ ਹੈ ਲੇਬਰ। ਆ ਲੱਗੀਆਂ ਪਈਆਂ ਬੁੜੀਆਂ। ਗੇਤੀ ਗੋਭੀ। ਇੱਧਰ ਖੜਾ ਝੋਨਾ, ਉਧਰ ਹੋ ਰਹੀ ਹੈ ਬੱਦਲਵਾਈ। ਮੱਕੀ ਬੀਜੀ ਹੈ, ਮੱਕੀ ਦੇਖ ਕੇ ਆਉਣੀ ਹੈ ਵੀ ਉੱਗ ਰਿਹਾ ਜੀ। ਪਹਿਲਾਂ ਪੱਚੀ ਤੀਹ ਹਜ਼ਾਰ ਦਾ ਨੁਕਸਾਨ ਹੋ ਗਿਆ ਸੀਗਾ। ਲਓ ਜੀ, ਮੱਕੀ ਆਪਣੀ ਉੱਗ ਰਿਹਾ ਜੀ, ਦਿਸਣ ਲੱਗ ਗਈ। ਖੈਰ ਧਾਰੋ ਧਾਰ ਕੱਲ੍ਹ ਤੱਕ ਪੂਰੀ ਉੱਗ ਰਿਆ। ਕੱਲ੍ਹ ਤੱਕ ਪੂਰੀ ਦਿਸਣ ਲੱਗ ਜੂ। ਕੈਮਰੇ 'ਚ ਘੱਟ ਦਿੰਦੀ ਆ, ਊਂ ਅੱਖਾਂ ਦੇ ਨਾਲ ਵਾਹਵਾ ਦਿੰਦੀ ਆ। ਖੈਰ ਕੱਲ੍ਹ ਤੱਕ ਦਿਸਣ ਲੱਗ ਜੂ। ਹੁਣ ਚੱਲ ਜੇ ਮੀਂਹ ਆ ਵੀ ਗਿਆ ਤਾਂ ਚੱਲ ਖਤਰਾ ਨਹੀਂ। ਹੁਣ ਬਾਹਲਾ ਤਾਂ ਪਾਵੇ ਨਾ, ਇਹਦਾ ਕੋਈ ਪਤਾ ਨਹੀਂ ਗਾ। ਪਹਿਲਾਂ ਜਿਵੇਂ ਚਾਰ ਦਿਨ ਜਿਵੇਂ ਗਰਦ ਠਾਈ ਰੱਖੀ, ਉਹ ਕੰਮ ਤਾਂ ਕਰੇ ਨਾ। ਕਰਤਾ ਪੱਥਰੀ ਪੱਥਰ ਟਾਇਰ ਪੈਂਚਰਾਂ ਨੂੰ ਲਾ ਦਿੱਤੇ ਹੁਣ ਸਾਰੇ। ਹੁਣ ਆ ਜੀ ਸਾਡਾ ਧਾਰਾਂ ਦਾ ਵੇਲਾ। ਆਹ ਲਾ ਰੱਖੀ ਮਸ਼ੀਨ। ਮਿਲਦੇ ਆ ਕੱਲ੍ਹ ਦੇ ਵਲੌਗ 'ਚ ਜੀ, ਧੰਨਵਾਦ।